ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਾ ਸ਼ਹੀਦ ਮੁਖੀ ਜਥੇਦਾਰ ਬਾਪੂ ਚੜ੍ਹਤ ਸਿੰਘ ਜੀ ਅਰਬਾਂ ਖਰਬਾਂ ਤਰਨਾ ਦਲ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ ਤਰਨਾ ਦਲ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ, ਜਿਨ੍ਹਾਂ ਵੱਲੋਂ ਜੋ ਕਿ ਦਾਸ ਨੂੰ ਜ਼ਿਲ੍ਹਾ ਲੁਧਿਆਣੇ ਤੋਂ ਜ਼ਿਲ੍ਹਾ ਜਥੇਦਾਰ ਲਾਇਆ ਹੋਇਆ ਹੈ। ਤੋ 22 ਤਰੀਕ ਦਿਨ ਐਤਵਾਰ 22 ਫਰਵਰੀ ਨੂੰ ਜੋ ਕਿ ਇੱਕ ਪੰਥਕ ਵੱਲੋਂ ਜਾਗਰੂਕਤਾ ਮਾਰਚ ਸਰਬੱਤ ਦਾ ਭਲਾ ਜੋ ਨਸ਼ੇ ਦੇ ਖਿਲਾਫ ਕੱਢਿਆ ਜਾ ਰਿਹਾ ਹੈ, ਜੋ ਕਿ ਅੱਜ ਅਸੀਂ ਸ਼ਿਮਲਾਪੁਰੀ ਥਾਣੇ ਵਿੱਚ ਪਹੁੰਚੇ ਹਾਂ। ਡਿਪਟੀ ਸਾਹਿਬ ਨੂੰ ਮਿਲ ਕੇ ਉਹਨਾਂ ਨੇ ਵੀ ਸਾਡੇ ਨਾਲ ਬਹੁਤ ਵਧੀਆ ਸਾਂਝਾ ਹੁੰਗਾਰਾ ਦਿੱਤਾ ਹੈ, ਸਾਡੇ ਨਾਲ ਫੁੱਲ ਸਪੋਰਟ ਦੀ ਗੱਲ ਕੀਤੀ ਹੈ। ਤੇ ਬਹੁਤ ਵਧੀਆ ਲੱਗਿਆ। ਅੱਜ ਅਸੀਂ ਸ਼ਿਮਲਾਪੁਰੀ ਥਾਣੇ ਪਹੁੰਚੇ ਹਾਂ, ਨਾਲ ਮੇਰੇ ਫੌਜਾਂ ਨੇ, ਜੋ 22 ਤਰੀਕ 22 ਫਰਵਰੀ ਦਿਨ ਐਤਵਾਰ ਨੂੰ ਜੋ ਕਿ ਵੱਡੇ ਪੱਧਰ ਤੇ ਜੋ ਜਾਗਰੂਕਤਾ ਮਾਰਚ ਸਰਬੱਤ ਦਾ ਭਲਾ ਨਸ਼ਿਆਂ ਦੇ ਖਿਲਾਫ ਜੋ ਕੱਢਿਆ ਜਾਣਾ ਆ, ਉਹਦੇ ਲਈ ਸਾਰਿਆਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਆ ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਜਿਹੜੀ ਅਗਵਾਈ ਆ, ਜਿਹੜੀ ਅਗਵਾਈ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਕਰ ਰਹੇ ਨੇ, ਉਹਨਾਂ ਦੀ ਹੁਕਮਾਂ ਦੀ ਪਾਲਣਾ ਕਰਦੇ ਹੋਏ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਨਸ਼ੇ ਦੇ ਖਿਲਾਫ ਜਾਗਰੂਕਤਾ ਮਾਰਚ ਸਰਬੱਤ ਦਾ ਭਲਾ ਕੱਢਿਆ ਜਾਵੇਗਾ। ਦਾਸ ਵੱਲੋਂ, ਇਹਨਾਂ ਫੌਜਾਂ ਵੱਲੋਂ ਪੂਰੀ ਧੂਮ ਧਾਮ ਦੇ ਨਾਲ, ਉਹ ਸਾਰੀ ਜਨਤਾ ਦੇ ਨਾਲ, ਇਲਾਕਾ ਨਿਵਾਸੀਆਂ ਦੇ ਨਾਲ ਪੂਰੀ ਸਪੋਰਟ ਆ ਦਾਸ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੈ ਜਿਹੜਾ ਇਸ ਦਾ ਉਹ ਵੀ ਦੱਸ ਦਿਓ ਕਿ ਆਮ ਲੋਕ ਨੇ ਜਿਹੜੇ ਮੁਹੱਲਾ ਵਾਸੀ ਨੇ, ਇਲਾਕਾ ਨਿਵਾਸੀ ਨੇ, ਉਹ ਇਸ ਜਾਗਰੂਕਤਾ ਮਾਰਚ ਨੂੰ ਤੁਹਾਡੇ ਨਾਲ ਸਹਿਯੋਗ ਕਰ ਰਹੇ ਨੇ?
ਬਿਲਕੁਲ ਜੀ, ਬਿਲਕੁਲ। ਸਾਡੇ ਨਾਲ ਮਾਰਕੀਟ ਹੈ, ਕੁਝ ਲੋਕ ਇਲਾਕੇ ਦੇ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਨਸ਼ੇ ਤੋਂ ਸਖਤ ਤੋਂ ਸਖਤ ਨਫ਼ਰਤ ਹੈ, ਉਹ ਸਾਰੇ ਲੋਕ ਸਾਡੇ ਨਾਲ ਚੱਲ ਰਹੇ ਨੇ ਤੇ ਉਹ ਤਿਆਰ ਬਰ ਤਿਆਰ ਖੜੇ ਨੇ। ਉਹ ਤਾਂ ਉਡੀਕ ਕਰ ਰਹੇ ਨੇ ਕਿ ਕਦੋਂ ਨਿਹੰਗ ਸਿੰਘਾਂ ਦਾ ਜਿਹੜਾ ਜਾਗਰੂਕਤਾ ਮਾਰਚ ਨਿਕਲੇ। ਅਸੀਂ ਨਗਰ ਕੀਰਤਨ ਵੇਖੇ ਨੇ, ਮਹੱਲਾ ਚੜ੍ਹਦਾ ਵੇਖਿਆ ਹੈ, ਪਰ ਨਸ਼ਿਆਂ ਦੇ ਖਿਲਾਫ ਨਿਹੰਗ ਸਿੰਘ ਕਦੇ ਵੀ ਇਹ ਕਾਰਵਾਈ ਕਰਦੇ ਨਹੀਂ ਵੇਖੇ। ਤੋ ਇਹ ਪਹਿਲਾ ਔਰ ਸੋਚ ਲੈ ਕੇ ਜੋ ਕਿ ਸਾਡੇ ਪੰਜਾਬ ਦੇ ਸੀਐਮ ਸਾਹਿਬ ਨੇ ਵੀ ਇੱਕ ਫਲੈਗ ਮਾਰਚ ਕੱਢਿਆ ਸੀਗਾ ਨਸ਼ਿਆਂ ਦੇ ਖਿਲਾਫ, ਅਤੇ ਸਾਡੇ ਇਥੋਂ ਦੇ ਇਲਾਕੇ ਦੇ ਸੀਐਮ, ਐਮਐਲਏ ਉਹਨਾਂ ਨੇ ਵੀ ਕੱਢਿਆ ਸੀ ਫਲੈਗ ਮਾਰਚ, ਅਤੇ ਪੰਜਾਬ ਪੁਲਿਸ ਨੇ ਵੀ ਕੱਢਿਆ ਸੀਗਾ। ਹੁਣ ਨਿਹੰਗ ਸਿੰਘ ਫੌਜਾਂ ਵੱਲੋਂ ਵੀ ਇੱਕ ਜਾਗਰੂਕਤਾ ਮਾਰਚ ਦਾ ਸਰਬੱਤ ਦਾ ਭਲਾ ਇੱਕ ਮਾਰਚ ਕੱਢਿਆ ਜਾਵੇਗਾ ਜੋ ਵੱਡੇ ਪੱਧਰ ਤੇ।
ਰੂਟ ਕੀ ਹੈ?
ਰੋਜ਼ ਨਸ਼ੇ ਦੇ ਖਿਲਾਫ।
ਰੂਟ ਕੀ ਹੈ ਜੀ?
ਰੂਟ ਸਾਡਾ ਲੁਧਿਆਣਾ, ਸ਼ਿਮਲਾਪੁਰੀ, ਲੁਹਾਰਾ, ਰੇੜੂ ਸਾਹਿਬ ਤੋਂ ਲੈ ਕੇ ਡਾਬਾ ਲੁਹਾਰਾ ਅਤੇ ਨਿਰਮਲ ਪੈਲਸ ਤੱਕ ਦਾ ਹੋਏਗਾ। ਉਹ ਤੋਂ ਵਾਪਸੀ ਫੇਰ ਜੈਨ ਦਾ ਠੇਕਾ ਹੁੰਦੇ ਹੋਏ ਫੇਰ ਵਾਪਸੀ ਰੇੜੂ ਸਾਹਿਬ ਗੁਰਦੁਆਰੇ ਹੋ ਕੇ ਹੀ ਸਮਾਪਤੀ ਹੋਏਗੀ। ਇਹ 9 ਤੋਂ ਲੈ ਕੇ 1 ਵਜੇ ਤੱਕ ਦਾ ਟਾਈਮ ਹੈ।